ਅੱਛਾ, ਹੁਣ ਆਪਾਂ ਬੈਕ ਗੇਅਰ ਪਾਇਆ, ਧੱਕੀ ਜਾਂਦੀ ਆ।
ਕਲੱਚ ਨਾ ਪਲਾ, ਕਲੱਚ ਕਲੱਚ ਨਾ ਪਲਾ, ਕਲੱਚ ਨਾ ਪਲਾ ਬੱਲੇ। ਆ ਟਰਾਲੀ ਮਾਰ ਰਹੀ ਜ਼ੋਰ,
ਪਿੱਛੋਂ ਦਿਖਾਈ ਸਾਰਾ ਹੀ। ਯਾਰ, ਆਹ ਕੰਮ ਪੂਰਾ ਖਤਰਨਾਕ ਕੀਤਾ ਪਿਆ ਤੁਸੀਂ।
ਮਤਲਬ ਧੱਕ ਦਿੰਦੀ। ਅੱਧਾ ਕਲੱਚ ਨਾ ਪਲਾ, ਸਿੱਧਾ ਕਰ ਲੈ, ਸਿੱਧਾ।
ਇਸ ਹਿਸਾਬ ਨਾਲ ਪੀਟੀਓ ਬਹੁਤ ਜ਼ਿਆਦਾ ਜ਼ੋਰ ਲਾ ਜਾਂਦੀ ਹੈ, ਬਹੁਤ ਜ਼ਿਆਦਾ ਹੀ ਆ।
ਬਹੁਤ ਜ਼ਿਆਦਾ, ਜਿੰਨਾ ਸੋਚ ਲਓ ਉਹ ਤੋਂ ਬਹੁਤ ਜ਼ਿਆਦਾ।
ਤਾਂ ਟਰੈਕਟਰ ਦੇ ਤਾਂ ਪੈਰ ਨਹੀਂ ਲੱਗਣ ਦਿੰਦੀ। ਲੈ
ਵੱਡਿਆਂ ਦੇ ਨਹੀਂ ਲੱਗਣ ਦਿੰਦੀ, ਇਹ ਤੇ ਵਿਚਾਰਾ ਹੈ ਬੱਚਾ।
ਹਾਂ, ਇਹਦਾ ਕੰਮ ਸਿਰਾ ਹੀ ਆ।
ਬਸ ਕਰ ਖਾਨ,
ਬਸ ਬਸ ਬਸ, ਇਹ ਕੰਮ ਸਿਰਾ ਹੀ ਹੈ ਤੁਹਾਡਾ ਯਾਰ।
ਕਰ ਲੈ ਬੰਦ,
ਟਰੈਕਟਰ ਤੇ ਦੇਖੀ ਚੰਨੀ ਘੜੀਸੇ ਕਿਵੇਂ ਆਏ।
ਬੰਦ ਕਰ ਲੈ, ਬੰਦ ਕਰੀ ਟਰੈਕਟਰ। ਉਹ ਕਣਕ ਨਾ ਡਿੱਗੇ, ਅੰਦਰ ਲੈ ਜਾਓ ਟਰਾਲੀ ਉੱਥੇ। ਚਲ ਆ ਜਾਓ।
ਹਾਂ,
ਟੈਸਟਿੰਗ ਦਾ ਨਾ ਕੁਛ ਨਹੀਂ ਛੱਡਿਆ। ਮੈਂ ਕਹਿੰਦਾ ਇੰਨੀ ਵਾਰੀ ਅਸੀਂ ਟਰਾਲੀ ਥੱਲੇ ਸਿੱਟੀ, ਕੱਢੀ, ਗੱਲਾਂ ਹੀ ਛੱਡ ਦੋ ਤੁਸੀਂ।
ਪਿੱਛੇ ਟਰਾਲੀ ਸਾਰਾ ਲੈ ਲਈ। ਬੱਲੇ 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 ਬੱਲੇ
ਟਰੈਕਟਰ ਐਂ ਟੇਢਾ ਹੋ ਜਾਂਦਾ ਸੀ, ਜਮਾਂ ਟੇਢਾ,
ਬੱਲੇ ਬੱਲੇ ਬੱਲੇ।
2.5-3 ਫੁੱਟ ਜਗ੍ਹਾ ਸੀ।
ਉਹ ਤੇ ਅੱਗੇ ਚੱਲ ਜਾ ਚੰਨੀ, ਅਗਲੇ ਪਾਸੇ ਖੜ ਜਾ। ਦਾਣੇ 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 ਦਾਣੇ, ਟਰਾਲੀ ਦੇ ਵਿੱਚ ਦਾਣੇ ਵੀ ਹੈਗੇ ਆ, ਖਾਲੀ ਨਹੀਂ ਹੈਗੀ।
5-7 ਕੁਇੰਟਲ ਹੀ
ਪੰਜ ਸੱਤ ਇੱਥੇ ਫਿਰ ਜ਼ਿਆਦਾ ਨਹੀਂ।
10 ਕੁ ਕੁਇੰਟਲ ਹੁੰਦੇ।
ਹਾਂ, ਹੁਣ ਨਿਕਲਣ ਲੱਗ ਗਏ, ਮੈਨੂੰ ਤਾਂ ਹੀ ਪਤਾ ਲੱਗਾ ਇੱਥੋਂ।
ਹੁਣ ਉਦੋਂ ਚਾੜ ਲਓਗੇ ਟਰੈਕਟਰ, ਮਤਲਬ ਹੀ ਨਹੀਂ ਪਤਾ ਚੜ੍ਹਦੇ ਨਹੀਂ।
ਮਤਲਬ ਹੀ ਨਹੀਂ, ਟਰੈਕਟਰ ਖਾਲੀ ਨਹੀਂ ਚੜਨਾ, ਤੁਸੀਂ ਟਰਾਲੀ ਲੈ ਕੇ ਕਹਿੰਦੇ ਹੋ।
ਤਰਪਾਲ ਪਈ ਹੈ, ਦਾਣਾ ਭਰੀ ਨਿਕਲਦਾ, ਇਹ ਨਹੀਂ ਲੱਗਣਾ, ਨਿਕਲ ਆ।
ਆਹ ਤਾਂ ਯਾਰ ਕੰਮ ਤੁਹਾਡਾ ਸਿਰਾ ਹੀ ਹੈ ਯਾਰ, ਕਿਆ ਬਾਤਾਂ ਯਾਰ। ਅੱਗੇ ਟਰੈਕਟਰ ਕਿਹੜਾ, ਦੋ ਸਿਲੰਡਰ ਹੀ ਹੈ ਨਾ?
ਦੋ ਸਿਲੰਡਰ ਹੀ ਖਾਣ ਕਰੀਏ ਤੇ
ਧਿਆਨ ਨਾਲ ਧਿਆਨ ਨਾਲ ਲਾ ਦਿਓ, ਦਾਣੇ ਡਿੱਗੀ ਜਾਂਦੇ ਆ। ਵਿੱਚ ਵੜਨਾ ਪੈਣਾ, ਵਿੱਚ ਵੜ ਜਾ, ਹਟ ਗਏ ਫਿਰ ਨਿਕਲੀ ਜਾਂਦੇ ਆ।
ਕੀ ਜਾਂਦੇ ਖਾਣ ਉਹ ਉੱਥੇ।
ਰੋਗੇ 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 ਆ,
ਹਾਂ,
ਚੱਲ।
ਟਰੈਕਟਰ ਪਰੇ ਨੂੰ ਹੋ ਗਏ, ਮੁੱਦਾ ਨਾ ਹੋ ਜਾ ਦੇਖੀ ਕਿਤੇ।
ਹਾਂ, ਧਿਆਨ ਨਾਲ।
ਬਸ।
ਹੁਣ ਪੀਟੀਓ ਬਸ ਕਰ, ਪੀ ਔਰ ਰੁਕੇ ਰੁਕੇ। ਹੁਣ ਪੀਟੀਓ ਤੋਂ ਬਿਨਾਂ ਕੱਢ ਕੇ ਦਿਖਾਉਂਦੇ ਨਾ ਤੁਹਾਨੂੰ।
ਪੀਟੀਓ ਤੋਂ ਬਿਨਾਂ ਕਿੱਥੇ ਚੜਨਾ ਇਹਨੇ, ਬਹੁਤ ਜ਼ਿਆਦੇ ਜਗ੍ਹਾ ਦਾ ਦੇਖੋ,
ਦਿਖਾ ਦਿੰਦਾ। ਦੋ ਟਰੈਕਟਰ ਪਾ ਕੇ ਵੀ ਚੜਦਾ ਹੋਰ ਕੁਛ।
ਤਾਂ ਹੀ ਚੜਨਾ। ਦੋ ਛੱਡ ਕੇ ਜੋ ਮਰਜ਼ੀ ਕਰ ਲਈਏ, ਚੜਨਾ ਹੀ ਨਹੀਂ।
ਪਾਈ ਗੇਅਰ, ਨੱਪ ਕਲੱਚ, ਕਲੱਚ ਨੱਪ। ਚੱਲ।
ਇਹ ਹੁਣ ਪੀਟੀਓ ਤੋਂ ਬਿਨਾਂ ਨਾ।
ਉਹ ਇਹਦਾ ਐਕਸਲ ਢਿੱਲਾ ਨਾ, ਤੇਲ ਆਂਦਾ ਵਿੱਚ ਨਾ।
ਹੂੰ
ਇਹ ਬਿਨਾ ਪੀਟੀਓ ਦਾਣੇ ਵੀ ਹੈਗੇ ਮੈਨੂੰ ਲੱਗਦਾ 5-6 ਨਾਲ 8-10 ਕੁਇੰਟਲ ਹੋਣਗੇ।
ਹੂੰ
10
ਹਾਂ ਹਾਂ,
ਬਸ ਇੱਥੋਂ ਨਹੀਂ ਗਾਂਹ ਹਿੱਲਣਾ ਇਹਨੇ। ਉਹ ਦਿਖਾਈ,
ਉਹ ਕਣਕ ਸੁੱਟ ਓਏ, ਪੈ ਜੋ ਇੰਨੀ ਮੈਂ ਸੁੱਟ ਸੁੱਟ ਯਾਰ, ਰੋਕ
ਇੱਥੇ ਚੜਾਉਣਾ ਆਪਾਂ ਹੁਣ ਪੀਟੀਓ ਲਾ ਕੇ ਇਹਨੂੰ, ਪਤਾ ਤਾਂ ਫੇਰ ਲੱਗੇ ਇਹਨਾਂ ਦਾ।
ਯਾਰ, ਲੱਖੀ ਬਾਤ ਤੁਹਾਡੇ ਤੋਂ ਕਣਕ ਨਹੀਂ ਸੁੱਟੋ ਯਾਰ,
ਸੁੱਟਣਾ ਪੈਣਾ ਯਾਰ। ਸੁੱਟਣਾ ਮਾੜਾ ਜਿਹਾ।
ਵਿੱਚੋਂ ਕਣਕ ਵੀ ਦਿਖਾ ਦੋ।
ਇੱਥੋਂ ਚੜ ਜੂ, ਪੀਟੀਓ ਨਾਲ ਚੜ ਜੂ ਹੁਣ,
ਹੋਰ ਹੋਰ ਚੜ ਜੂ ਚੜ ਜੂ।
ਦੇਖ ਲੈਨੇ ਆ ਕੀ ਕਰਦਾ।
ਪਾਇਆ ਗੇਰ, ਚੱਲ।
ਆ ਪਾ ਲਓ ਚੱਪਲ।
ਹੈਂਡ ਓਵਰ ਕਰੋ।
ਹੁਣ ਇਹ ਪਤੰਦਰ ਚੁੱਪ ਕਰਕੇ ਚੜ ਗਿਆ।
ਆਹੋ, ਉਹੀ ਹੈ ਨਾ ਵੀ ਪਕੜ, ਟਾਇਰਾਂ ਨੇ ਪਿੱਛੇ ਜ਼ੋਰ ਮਾਰਤਾ, ਗੱਲ ਕਰ।
ਤਾਂ ਨਿਆਰਾ ਹੀ ਬਹੁਤ ਆ, ਆਂਟ ਬਹੁਤ ਜ਼ਿਆਦਾ ਡੂੰਘੀ ਆ। ਆ ਦੇਖੀ, ਮੈਂ ਚੰਨੀ ਥੱਲੇ ਖੜਦਾ, ਆ ਦੇਖ, ਜ਼ਿਆਦਾ ਨਹੀਂ ਤੇ ਹੋਊਗੀ ਇਹ ਆਪਣੇ, ਹਨਾ।
ਢਾਈ ਕੁ ਢਾਈ, 2-2.5 ਫੁੱਟ ਹੋਏਗੀ, 2-2.5 ਫੁੱਟ ਹੋਏਗੀ, ਦੋ।
ਤੇ 2-2.5 ਫੁੱਟ ਦੀ ਆਂਟ ਜੇ ਆਰਾਮ ਨਾਲ ਚੜ ਗਿਆ ਚੋਕ ਰੇਸ ਤੇ, ਤੇ ਫੇਰ ਇਹਨੂੰ ਕੀ ਪਰਵਾਹ ਹੈ, ਕੀ ਭਾਲਦੇ ਆਪਾਂ।
ਹਾਂ, ਵਿੱਚ ਦਾਣੇ ਵੀ ਹੈਗੇ ਆ। ਨਹੀਂ, ਇਹ ਚ ਭਾਰ ਹੋਰ ਵੀ ਹੋਏਗਾ ਤਾਂ ਵੀ ਤਾਂ ਅਸੀਂ ਕਿਹੜਾ ਲੋਕਾਂ ਨੂੰ ਕਹਿੰਦੇ ਵੱਡਾ ਟਰੈਕਟਰ ਲੈ ਲਓ, ਅਸੀਂ ਤਾਂ ਕਹਿੰਦੇ ਛੋਟਾ ਲੈ ਲਓ, ਲੱਖ ਸਵਾ ਲੱਖ ਸਾਨੂੰ ਦਿਓ, ਤੁਹਾਨੂੰ ਗੇਅਰ ਲਾ ਦੇਣੇ, ਗੱਲ ਖਤਮ।
ਹਾਂ, ਸਹੀ ਗੱਲ ਹੈ, ਕੰਮ ਤਾਂ ਆਹੀ ਲੈਣਾ ਆਪਾਂ।
ਬਾਕੀ ਸੇਫ ਬਹੁਤ ਹੈ ਨਾ। ਦੇਖੋ ਹੁਣ ਇੱਥੋਂ ਟਰੈਕਟਰ ਚੜਿਆ, ਜੇ ਟੂ ਵੀਲ ਮਤਲਬ ਨਾਲ ਪੀਟੀਓ ਟਰਾਲੀ ਭਜਾ ਕੇ ਲਿਆਵਾਂਗੇ, ਪਹਿਲੀ ਗੱਲ ਤਾਂ ਰਿਸਕ ਹੀ ਨਹੀਂ ਲੈਣਾ, ਠੀਕ ਹੈ।
ਹੂੰ ਹੂੰ ਭਜਾ ਕੇ ਕਿੱਥੇ ਕੋਈ ਤੋੜਨਾ ਜਾਂ ਤੂੰ।
ਇਹ ਤਾਂ ਹੀ ਜਸਟ ਕੰਡੀਸ਼ਨ ਦੱਸ ਰਿਹਾ ਨਾ। ਫੇਰ ਉਸ ਤੋਂ ਬਾਅਦ ਟਰੈਕਟਰ ਨੇ ਸਲਿੱਪ ਮਾਰਨੇ ਆ, ਟਾਇਰ ਘਸਣੇ ਆ, ਟਰੈਕਟਰ ਨੇ ਮੂੰਹ ਚੱਕ ਕੇ ਚੁਕਾਉਣਾ ਵੀ ਹੈ, ਹਨਾ।
ਹੂੰ ਹੂੰ
ਇਹਦੇ 'ਚ ਇਦਾਂ ਦਾ ਕੁਝ ਵੀ ਨਹੀਂ ਹੈ।
ਇਹ ਚ ਤਾਂ ਆਰਾਮ ਨਾਲ।
ਨਾ ਮੁੜ ਇਦਾਂ ਹੀ ਗੰਨੇ ਵਿੱਚ ਹੈ, ਹੌਲੀ ਹੌਲੀ ਚੜ ਜਾਂਦੀ ਟਰਾਲੀ, ਟਰੈਕਟਰ ਪਲਟਦਾ ਨਹੀਂ ਹੈ, ਟੋਚਨ ਨਹੀਂ। ਜੇ ਕਈ ਵਾਰ ਪੰਜ ਟਰੈਕਟਰ ਵਾਦੋ ਮੋੜ ਬਹੁਤ ਵੱਡਾ ਹੋ ਜਾਂਦਾ। ਸੋ ਬਹੁਤ ਸੇਫਟੀ ਹੈ।
ਯਾਰ ਆਹ ਤਾਂ ਕੰਮ ਤੁਹਾਡਾ ਬੜਾ ਹੀ ਸਿਰਾ ਲੱਗਾ ਮੈਨੂੰ।
ਓਏ ਦਾਣੇ ਹਟਾ ਟਰਾਲੀ ਚੋਂ, ਦਾਣੇ ਡੇਗੇ ਕਰਦੇ।
ਆਹ ਤਾਂ ਇੰਡੀਆ ਗੱਲਬਾਤ ਹੀ ਆ।
ਖਾਣ ਲੈ ਜਾ ਯਾਰ, ਆਹ ਦਾਣੇ ਤੇਰੇ ਬਹੁਤ ਡੇਗੇ। ਤੇ ਲਿਆ ਟਰੈਕਟਰ ਪਿੱਛੇ ਹੱਲਾ ਪਾ ਕੇ ਗਏ ਤੇ। ਆ ਗਏ ਨੇ,
ਇਹ ਪੀਟੀਓ ਦਾ ਗੇਅਰ ਜੇ ਕੱਢਣਾ ਹੋਵੇ ਨਿਕਲ ਵੀ ਜਾਂਦਾ ਉੱਥੋਂ ਟਰਾਲੀ ਤੋਂ।
ਨਿਕਲ ਜਾਂਦਾ। ਹੋਰ
ਬਾਈ ਜੀ, ਟਰਾਲੀ ਦੀ ਸਟਾਰਟਿੰਗ, ਸਭ ਤੋਂ ਸਟਾਰਟ ਜਿੱਥੋਂ ਆਪਾਂ ਕਹਿ ਦਿੰਨੇ ਆ ਟਰਾਲੀ ਮੁੱਢ।
ਦੇਖੋ, ਮੁੱਢ ਤੇ ਚੈਸੀ ਜੁੜ ਕੇ ਹੁੰਦਾ, ਪਰ ਜਿਵੇਂ ਕਿ ਅਸੀਂ ਪੁਰਾਣੀ ਵੀਡੀਓ 'ਚ ਗੱਲ ਕੀਤੀ ਹੈ ਵੀ ਅਸੀਂ ਬਿਫੋਰ ਪੇਂਟ ਹੈ।
ਅੱਛਾ ਜੀ। ਹੂੰ
ਬਿਫੋਰ ਪੇਂਟ ਦਾ ਗੱਲਾਂ ਨਹੀਂ ਵੀ ਮੋਟੀਆਂ ਮੋਟੀਆਂ ਚੀਜ਼ਾਂ ਨੂੰ ਰੰਗ ਮਾਰਤਾ। ਜਿੱਦਾਂ ਹੁਣ ਆਹ ਸਾਡਾ ਸਾਰਾ ਪਲਾਜ਼ਮੇ ਦਾ ਸਮਾਨ ਹੈ, ਆਹ ਬੈੱਡ ਦੀ ਪੱਤੀ ਹੈ, ਇਹਦੇ ਵਿੱਚ ਵੀ ਪ੍ਰਾਈਮਰ ਹੈ।
ਹੂੰ ਓਕੇ। ਹੂੰ, ਨਿੱਕੀ ਤੋਂ ਨਿੱਕੀ।
ਜਦੋਂ ਬੈੱਡ ਦੀ ਪੱਤੀ ਟਰਾਲੀ ਤੇ ਲੱਗ ਗਈ ਇਦਾਂ, ਠੀਕ ਹੈ, ਇਹਦੇ ਵਿੱਚ ਅੰਦਰ ਪੇਂਟ ਪ੍ਰਾਈਮਰ ਜਾਣਾ ਹੀ ਨਹੀਂ ਨਾ, ਠੀਕ ਹੈ।
ਹੂੰ ਹੂੰ ਜਾਣਾ ਹੀ ਨਹੀਂ ਆ।
ਸੋ ਇਹ ਵਾਲਾ ਸਾਡਾ ਤੁਸੀਂ ਪੋਰਸ਼ਨ ਦੇਖ ਰਹੇ ਹੋ, ਜਿੰਨਾ ਵੀ ਸਮਾਨ ਹੈ, ਪਲਾਜ਼ਮਾ, ਚੈਨਲ ਹੈ, ਈਵਨ ਸਰੀਏ ਹੈ, ਇਹਨਾਂ ਸਾਰੀਆਂ ਨੂੰ ਪਹਿਲੇ ਪ੍ਰਾਈਮਰ ਮਾਰਤਾ, ਠੀਕ ਹੈ।
ਹੂੰ, ਸਰੀਏ ਵੀ। ਓਕੇ।
ਇਦਾਂ ਹੀ ਸਾਡੀਆਂ ਜਿਹੜੀਆਂ ਬੇਸ ਦੀਆਂ ਚਾਦਰਾਂ ਉਹ ਪਰੇ ਗਰਾਊਂਡ 'ਤੇ ਪਈਆਂ ਹੁੰਦੀਆਂ, ਉਹਨਾਂ ਨੂੰ ਮਾਰ ਦਿੰਦੇ ਆ। ਇਹ ਵੀ ਆ ਗਿਆ, ਦੇਖੋ ਆ ਜਸਟ ਕੱਲ ਆਇਆ, ਇਹਨੂੰ ਆਂਦੇ ਨੂੰ ਜੰਗ ਲੱਗਣਾ ਸ਼ੁਰੂ ਹੋ ਗਿਆ।
ਹੂੰ, ਓਕੇ। ਹੂੰ
ਹੁਣ ਇਹਨੂੰ ਇਦਾਂ ਹੀ ਲਾ ਦਾਂਗੇ, 10-20 ਦਿਨ ਫੇਰ ਰਹਿ ਜਾਣੀ ਹੈ, ਮੁੜ ਕੇ ਲੱਥਣਾ ਹੀ ਨਹੀਂ, ਨਾ ਹੀ ਥੱਲੇ ਬ੍ਰਸ਼ ਵੱਜਣਾ। ਇਹਨੂੰ ਪਹਿਲੇ ਬ੍ਰਸ਼ ਮਾਰ ਕੇ ਥਿਨਰ ਨਾਲ ਧੋ ਕੇ, ਕਲੀਨਿੰਗ ਥਿਨਰ ਹੁੰਦਾ ਇੱਕ, ਸੋ ਮੈਨੂੰ ਲੱਗਦਾ ਬਹੁਤ ਸਾਰੇ ਟਰਾਲੀ ਮੈਨੂਫੈਕਚਰਾਂ ਨੂੰ ਪਤਾ ਵੀ ਨਹੀਂ ਹੋਣਾ ਕਲੀਨਿੰਗ ਥਿਨਰ ਕੀ ਹੈ।
ਹੂੰ ਹੂੰ
ਚਲੋ ਮਾਈਂਡ ਨਾ ਕਰਿਓ ਇਸ ਗੱਲ ਨੂੰ, ਹੈ ਨਾ।
ਓਕੇ। ਹਾਂ,
ਸੋ ਇਹਨੂੰ ਪਹਿਲੇ ਕਲੀਨਿੰਗ ਥਿਨਰ ਨਾਲ ਧੋ ਲੈਣਾ, ਫੇਰ ਇਹ 'ਚ ਪ੍ਰਾਈਮਰ ਵੱਜਣਾ। ਉਸ ਤੋਂ ਬਾਅਦ ਠੀਕ ਹੈ, 10 ਦਿਨ ਵੀ ਨਾ ਪੇਂਟ ਹੋਵੇ, 15 ਦਿਨ ਵੀ ਨਾ ਹੋਵੇ। ਈਵਨ ਉਹ ਜ਼ੂਮ ਕਰਕੇ ਦਿਖਾਓ, ਉਹ ਸਾਡੀਆਂ ਚਾਦਰਾਂ ਪਈਆਂ ਹੋਈਆਂ, ਨਾਲੇ ਧੁਰੇ ਵੀ ਦਿਖਾ ਦਿਓ ਥੋੜਾ।
ਉਹ ਰਹੀਆਂ। ਹੂੰ,
ਉਹ ਦੇਖੋ ਨਾ, ਉਹਨਾਂ ਨੂੰ ਵੀ ਆਹ ਵਾਲੇ ਹੈ ਨਾ, ਸੋ ਬੇਸ ਸ਼ੀਟਾਂ, ਇਹਨਾਂ ਨੂੰ ਵੀ ਪਹਿਲੇ ਪ੍ਰਾਈਮਰ ਲੱਗਿਆ ਹੋਇਆ।
ਹਾਂਜੀ ਹਾਂਜੀ।
ਆਹ ਵਾਲੇ ਦੇਖੋ ਨਾ, ਨਿੱਕੀ ਤੋਂ ਨਿੱਕੀ ਹੈ ਨਾ।
ਨਿੱਕੀ ਤੋਂ ਨਿੱਕੀ ਚੀਜ਼ ਨੂੰ ਪਹਿਲਾਂ।
ਇਹ ਮਤਲਬ ਸਾਡੇ ਸਟਾਕ 'ਚ ਪਈਆਂ ਹੋਈਆਂ, ਪਰ ਉਹਨੂੰ ਵੀ ਪ੍ਰਾਈਮਰ ਵੱਜਿਆ ਹੋਇਆ ਹੈ ਨਾ।
ਆਹ ਮੰਜੇ ਇਹ ਕਰਨੇ ਆ।
ਇਹ ਤੇ EMPLOYE ਆਪਣੇ ਲਈ ਬਣਾ ਰਹੇ ਆ।
ਅੱਛਾ ਅੱਛਾ।
ਜਿੱਦਾਂ ਹੁਣ ਈਦ ਤੋਂ ਬਾਅਦ ਬੰਦੇ ਆਣੇ ਸ਼ੁਰੂ ਹੋ ਗਏ ਆ, ਤੇ ਸਰਦੀ ਜਦੋਂ ਥੱਲੇ ਸੌਂਦੇ ਰਹੇ, ਗਰਮੀ 'ਚ ਅਸੀਂ ਮਨਾ ਕਰਦੇ ਵੀ ਸੱਪ ਸੁੱਪ ਆਉਣ ਦਾ ਡਰ ਹੁੰਦਾ, ਆਪੋ ਆਪਣੇ ਮੰਜੇ ਬਣਾਓ।
ਹੂੰ, ਤੇ ਬਾਈ ਜੀ ਇਹ ਆਪਣਾ ਇਹਨੂੰ ਪੇਂਟ।
ਜਿਹੜਾ ਇਹ ਡਬਲ ਵਾਲਾ ਕਨਸੈਪਟ ਹੈ, ਬਾਅਦ ਚ ਦਿਖਾਵਾਂਗੇ। ਇਹ ਸਵਿੰਗ ਵਾਲੀ ਝੂਲੇ ਵਾਲੀ ਟਰੋਲੀ ਹੈ
ਅੱਛਾ ਅੱਛਾ, ਇਹ ਝੂਲੇ ਵਾਲੀ।
ਨਾ।
ਓਕੇ, ਸਮਝ ਗਿਆ ਮੈਂ ਦੂਸਰੀ। ਤੇ ਬਾਈ ਜੀ ਜਿਹੜਾ ਗੇਅਰ ਵਾਲਾ ਆਪਾਂ ਦੱਸਿਆ ਸੀਗਾ ਵੀਰਾਂ ਨੂੰ, ਮਾੜਾ ਜਿਹਾ ਹੌਲੀ ਚੱਲਿਓ, ਮੇਰੇ ਨਾਲ ਦੇ ਨਾ ਉਹਨੇ ਜਿਮ ਸਟਾਰਟ ਕੀਤੀ, ਤੁਰ ਨਹੀਂ ਹੁੰਦਾ।
ਹਾਂਜੀ, ਹਾਂ ਇਧਰ ਆ।
ਤੇ ਜਿਹੜਾ ਆਪਣਾ ਗੇਅਰ ਵਾਲਾ ਸਿਸਟਮ ਆ, ਉਹ ਕਿੰਨੇ ਫੁੱਟ ਤੱਕ ਟਰਾਲੀ ਆਪਣੀ ਲੰਬੀ ਤੋਂ ਲੰਬੀ?
ਹਾਂਜੀ, ਦੇਖੋ ਵੈਸੇ ਤਾਂ ਨਾਰਮਲੀ ਟਰਾਲੀਆਂ ਜਿਹੜੀਆਂ ਸਾਡੇ ਤੋਂ ਬਣਦੀਆਂ ਹੈਗੀਆਂ 10 ਫੁੱਟ ਤੋਂ ਲੈ ਕੇ 30-32 ਫੁੱਟ ਤੱਕ, ਪਰ ਐਵਰੇਜ ਜਿਹੜੀ ਸਭ ਤੋਂ ਜ਼ਿਆਦਾ ਬਣਦੀ ਉਹ 18.5 ਤੇ 21 ਫੁੱਟ ਦੀ ਟਰਾਲੀ ਬਣਦੀ ਹੈ, ਔਰ ਡਬਲ ਐਕਸਲ 'ਚ 24 ਫੁੱਟ ਜ਼ਿਆਦਾ ਬਣਦੀ ਹੈ।
ਹੂੰ, ਓਕੇ। 18.5।
ਈਵਨ ਆਹ ਦੇਖੋ ਨਾ, ਮੈਂ ਇਦਾਂ ਨਹੀਂ ਵੀ ਤੁਹਾਡੇ ਆਉਣ ਤੇ ਕੁਝ ਕੀਤਾ ਹੋਇਆ, ਇਹਨੂੰ ਵੀ ਪਹਿਲੇ ਪ੍ਰਾਈਮਰ ਵੱਜਿਆ ਹੋਇਆ।
ਹੂੰ ਹੂੰ
ਆਹ ਥੱਲੇ ਵੀ ਦਿਖਾਓ, ਇਹਨੂੰ ਵੀ ਪਹਿਲੇ ਪ੍ਰਾਈਮਰ ਵੱਜਿਆ। ਹੁਣ ਅੱਜ ਹੁਣ ਟਰਾਲੀ ਤੋਂ ਗੱਲ ਸ਼ੁਰੂ ਕਰਦੇ ਹਾਂ।
ਹੂੰ ਹੂੰ
ਸੋ ਪੇਂਟ ਵਾਲਾ ਇੱਕ ਵਾਰ ਫਿਰ ਦਿਖਾ ਦਿਓ, ਫਿਰ ਪੇਂਟ ਤੇ ਆਪਾਂ ਗੱਲ ਛੱਡ ਦਈਏ, ਠੀਕ ਹੈ।
ਹੂੰ
ਆ ਈਵਨ ਆ ਦੇਖੋ, ਪਹਿਲੇ ਇਹਦੇ ਨੂੰ ਬ੍ਰਸ਼ ਮਾਰਤਾ, ਥਿਨਰ ਨਾਲ ਸਾਫ਼ ਕਰ ਲਿਆ, ਹੁਣ ਉਹ ਪ੍ਰਾਈਮਰ ਮਾਰ ਰਿਹਾ, ਠੀਕ ਹੈ।
ਹੂੰ
ਇਵੇਂ ਇਧਰ ਆ ਗਾਟੇ ਲੱਗਣੇ ਆ, ਜਿਹਨੂੰ ਆਪਾਂ ਹੁੱਕ ਬੋਲਦੇ ਆ,
ਹੂੰ ਪੱਕਾ ਕੰਮ ਹੋ ਜੂ ਵੀ ਜੰਗ ਵਾਲਾ ਕੰਮ ਖਤਮ।
ਹਨਾ। ਜੰਗ ਵਾਲਾ ਖਤਮ ਹੈ ਨਾ।
ਤੇ ਅੱਗੇ ਬਾਈ ਜੀ ਇਹ ਆ ਗਏ।
ਆ ਇਧਰ ਆ ਗਾਟੇ ਲੱਗੇ ਹੋਏ ਬਣਨੇ ਆ ਇਹਦੇ, ਹਨਾ।
ਹੂੰ
ਸੋ ਇਹਦੇ ਵਿੱਚ ਵੀ ਪਹਿਲਾਂ ਹੀ ਪ੍ਰਾਈਮਰ ਮਾਰਤਾ। ਹੁਣ ਪੇਂਟ ਵਾਲਾ ਆਪਾਂ ਟੌਪਿਕ ਖਤਮ ਕਰ ਲਈਏ, ਹੁਣ ਹੋਰ ਚੀਜ਼ਾਂ ਤੇ ਆ ਜਾਈਏ।
ਹੂੰ
ਸੋ ਦੇਖੋ, ਟਰਾਲੀ ਦੇ ਵਿੱਚ PTO ਦੀ ਵੀ ਆਪਾਂ ਗੱਲ ਕਰ ਲਈ ਹੈ, ਓਕੇ ਹੋ ਗਿਆ।
ਹੂੰ
ਅੱਜ ਵੀ ਬਹੁਤ ਸਾਰੇ ਫੈਕਟਰ ਹੈ, ਖਾਸ ਕਰਕੇ ਗੰਨੇ ਤੇ ਆਲੂ ਵਾਲਿਆਂ ਲਈ, ਮਾਲਵੇ ਵਾਲਿਆਂ ਲਈ ਨਹੀਂ, ਕਿਉਂਕਿ ਮਾਲਵੇ ਦੀ ਟਰਾਲੀ ਬਹੁਤ ਥੋੜੀ ਚੱਲਦੀ ਹੈ।
ਹੂੰ ਹੂੰ ਹੂੰ
ਆਪਾਂ ਜਿਹੜਾ ਵੀ ਡਾਟਾ ਲੈਂਦੇ ਆ ਜਾਂ ਇਵਨ ਟਰੈਕਟਰ ਵੀ ਜਦੋਂ ਡਿਜ਼ਾਈਨ ਕਰਦੇ, ਜਿਹੜੀ ਚੀਜ਼ ਤੇ ਜ਼ਿਆਦਾ ਚੱਲਦਾ ਉਹਨੂੰ ਰੈਫਰੈਂਸ ਲੈਂਦੇ ਆ।
ਹੂੰ ਹੂੰ
ਸੋ ਗੰਨੇ ਦੇ ਉੱਤੇ ਰੋਜ਼ ਟਰਾਲੀ ਚੱਲਦੀ ਹੈ, ਕੁਝ ਮਿੱਲਾਂ ਦੇ ਵਿੱਚ ਸਪੈਸ਼ਲ ਖਾਲੀ ਹੋ ਜਾਂਦੀ, ਰੋਜ਼ ਹੀ ਖਾਲੀ ਹੋ ਜਾਂਦੀ ਹੈ, ਹਨਾ, ਕੀੜੀ ਦੇ ਵਿੱਚ।
ਹੂੰ ਹੂੰ ਹੂੰ
ਸੋ ਅਸੀਂ ਟੈਸਟਿੰਗ ਵੀ ਸਾਰੀ ਉੱਥੇ ਹੀ ਕਰਦੇ, ਕਿਉਂਕਿ ਰੋਜ਼ ਲੱਦਣੀ ਰੋਜ਼ ਖਾਲੀ ਸਪੈਸ਼ਲ ਹੁੰਦੀ ਆ।
ਹਾਂਜੀ।
ਸਾਡੇ ਤੋਂ ਪੁਰਾਣੀ 300-400 troly PTO ਲੱਗਣ ਆਈ, ਆਂਦੇ ਉਹ ਕਹਿੰਦੇ ਦੋ ਤਿੰਨ ਕੰਮ ਕਰ ਦਿਓ। ਇੱਕ ਤੇ ਕਹਿੰਦੇ ਹੁੱਕ ਦਾ ਬੁਸ਼ ਬਦਲ ਦਿਓ, ਦੂਸਰਾ ਕਹਿੰਦੇ ਇਹਦੇ ਰੱਸਾ ਖਿੱਚਣ ਵਾਲੀਆਂ ਨੂੰ ਫਿਰਕੀਆਂ ਜਾਂ ਰੀਲਾਂ, ਕਹਿੰਦੇ ਇਹਦਾ ਸਰੀਆ ਬਦਲ ਦਿਓ।
ਅੱਛਾ। ਹੂੰ
ਉਹ ਕਿਉਂ? ਤੀਸਰੇ ਸਾਲ ਹੀ ਘਸੇ ਹੁੰਦੇ ਆ। ਨਾਰਮਲੀ ਜਿਹੜਾ ਟਰਾਲੀ ਦੇ ਵਿੱਚ ਹੁੱਕ ਦਾ ਬੁਸ਼ ਆ, ਉਹ 1 ਇੰਚੀ ਦਾ ਲਾਉਂਦੇ ਆ, 1.5 ਦਾ ਜ਼ਿਆਦਾ ਕਰਕੇ ਲੋਕ, ਕੋਈ ਬਿਰਲਾ ਲਾਉਂਦਾ ਹੋਏਗਾ ਵੱਡਾ।
ਅੱਛਾ ਜੀ। ਹੂੰ ਹੂੰ
ਸਾਡਾ ਜਿਹੜਾ ਹੁੱਕ ਦਾ ਬੁਸ਼ ਹੋਏਗਾ ਉਹ 5 5.5 ਇੰਚ ਲੰਬਾ ਹੋਏਗਾ। ਸੋ ਜਿੰਨਾ, ਹਾਂ ਮੈਂ ਦਿਖਾਨਾ।
ਦਿਖਾ ਸਕਦੇ ਹੋ? ਆਪਾਂ ਦੇਖ ਹੀ ਲੈਂਦੇ ਹਾਂ।
ਹੈਲੋ, ਉਹ ਬੁਸ਼ ਲਿਆਇਓ, ਬੁਸ਼ ਬੁਸ਼।
ਜਾਂ ਆ ਨਹੀਂ ਪਏ ਹੁੱਕ ਦੇ ਵਿੱਚ?
ਹਾਂ, ਆ ਪਾਇਆ ਹੋਇਆ, ਦੇਖ ਲਓ। ਕੱਲ੍ਹ ਇਧਰ ਆ। ਹੁਣ ਆਹ ਹੁੱਕ ਦਾ ਬੁਸ਼ ਰੱਖ ਦਿਓ ਇੱਥੇ, ਠੀਕ ਹੈ।
ਹੂੰ
ਇਹ 5 ਤੋਂ ਲੈ ਕੇ 6 ਇੰਚ ਦੇ ਵਿੱਚ ਲਾਉਂਦੇ ਆਪਾਂ। ਜਿਹੜੀ 21 ਫੁੱਟ ਟਰਾਲੀ ਉਹਨੂੰ 6 ਲਾ ਦਿੰਦੇ, ਉਤੋਂ ਵਾਲੀ ਨੂੰ 5 5.5 ਲਾਉਂਦੇ ਆ, ਹਨਾ।
ਹੂੰ
ਹੁਣ ਆਮ ਇਹਦਾ 1.5 ਇੰਚ ਦਾ ਹੁੰਦਾ। ਇੱਕ ਅੰਦਰ ਬੁਸ਼ ਪਿਆ, ਲਿਆਈ, ਉਹ ਵੀ ਦਿਖਾਈ ਟੇਬਲ ਤੇ।
ਹੂੰ ਹੂੰ
ਦੂਸਰਾ ਕੀ ਹੈ, ਜੇ ਆਪਾਂ ਬੁਸ਼ ਵੱਡਾ ਲਾ ਵੀ ਦਿੱਤਾ, ਜੇ ਹੁੱਕ ਨੂੰ, ਕਿਉਂਕਿ ਇਹ ਢਲਾਈ ਦੀ ਹੁੱਕ ਹੈ, ਠੀਕ ਹੈ, ਇਹਦਾ ਸਰਫੇਸ ਹਮੇਸ਼ਾ ਬਰਾਬਰ ਨਹੀਂ ਹੋਏਗਾ।
ਹੂੰ ਹੂੰ
ਇਹਨੂੰ ਵੀ ਅਸੀਂ ਟੂਲ ਲਾ ਦੇਣਾ ਵੀ ਇਹਦਾ ਕੰਟੈਕਟ ਜ਼ਿਆਦਾ ਹੋਵੇ।
ਹੂੰ
ਜੇ ਢਲਾਈ ਤੋਂ ਉੱਚੀ ਨੀਵੀਂ ਹੋਏਗੀ, ਅੱਧੀ ਲੱਗਣੀ ਅੱਧੀ ਲੱਗਣੀ ਨਹੀਂ, ਉਹਨੂੰ ਵੀ ਘਸ ਜਾਣਾ।
ਹਾਂ
ਸੋ ਇਹਦੇ ਤੇ ਵੀ ਟੂਲ ਲੱਗਿਆ ਹੋਏਗਾ, ਇਹਦੇ 'ਚ ਵੀ, ਇਹਦੇ 'ਚ ਅਸੀਂ 0.5 ਦਾ ਕਲੀਅਰੈਂਸ ਰੱਖ ਲੈਂਦੇ ਹਾਂ ਘੁੰਮਣ ਵਾਸਤੇ, ਅੱਧਾ mm ਛੋਟਾ ਰੱਖਦੇ ਆ, ਘੁੰਮ ਸਕੇ, ਹੈ ਨਾ।
ਹਾਂ, ਪੂਰਾ ਬਰਾਬਰ ਸਾਈਜ਼। ਓਕੇ, ਵੀ ਇਹ ਘੁੰਮ ਸਕੇ।
ਸੋ ਆਹ ਹੁੱਕ ਤੋਂ ਸ਼ੁਰੂ ਹੋ ਗਿਆ,
ਹੂੰ ਇਹਦਾ ਬੈਨੀਫਿਟ ਵੀਰ ਜੀ ਵੀ ਇਹ ਓਕੇ।
ਕੱਸਣੀ ਨਹੀਂ। ਦੇਖੋ, ਮੈਂ ਤੁਹਾਡੇ ਬਾਂਹ ਦੇ ਉੱਤੇ, ਠੀਕ ਹੈ, ਪਤੰਗ ਵਾਲੀ ਡੋਰੀ ਘਸਾਵਾਂਗਾ, ਤੁਹਾਡੀ ਬਾਂਹ ਕਟੋ ਜਾਏਗੀ।
ਹਾਂ। ਹੂੰ ਹੂੰ
ਜੇ ਮੈਂ ਗੰਨੇ ਵਾਲਾ ਰੱਸਾ ਘਸਾਵਾਂਗਾ, ਨਹੀਂ ਘਸਾਉਣੀ। ਸੋ ਜਿੰਨਾ ਜ਼ਿਆਦਾ ਕੰਟੈਕਟ ਹੋਏਗਾ, ਉਹ ਚੀਜ਼ ਘਸਦੀ ਨਹੀਂ ਆ।
ਹੂੰ ਹੂੰ
ਆਹ ਇੰਡਸਟਰੀ 'ਚ ਵੈਸੇ ਇਦਾਂ ਲਾ ਦਿੰਦੇ ਹਲਕਾ ਜਿਹਾ, ਇਹ 1 ਇੰਚ ਦਾ, ਠੀਕ ਹੈ, ਆਪਾਂ ਲਾਉਂਦੇ 5 ਇੰਚ ਦਾ, ਦੇਖ ਲਓ ਨਾ, ਹੈਨਾ।
ਓਕੇ। ਹਾਂ, ਤੇ ਆਪਾਂ ਡਿਫਰੈਂਸ ਹੀ ਬਹੁਤ ਜ਼ਿਆਦਾ ਆ।
ਸੋ ਜਿੰਨੇ ਗੁਣਾ ਵਧਾਤਾ, ਉਨੀ ਲਾਈਫ ਵੱਧ ਗਈ। ਪਹਿਲਾ ਤਾਂ ਬੁਸ਼ ਆ, ਦੂਸਰਾ ਫੇਰ ਆਹ ਫਿਰਕੀ ਹੈ, ਲਿਆਈ ਉਹ ਆਪਣੇ ਸਰੀਆ ਵੀ ਲਿਆਈ, ਟੈਂਪਰਡ ਸਰੀਆ।
ਉਹ ਨਹੀਂ ਲਾਏ ਵਧੇਗੀ। ਹਾਂ।
ਇਹਦੇ ਵਿੱਚ ਨਾ ਹਜੇ ਤੱਕ ਇੰਡਸਟਰੀ ਦੇ ਵਿੱਚ 16 mm ਦਾ ਹੀ ਸਰੀਆ ਪਾਈ ਜਾਂਦੇ ਆ,
ਹੂੰ। ਉਹਦਾ ਸਿੰਪਲ ਜਿਹੜਾ
ਲੈਂਟਰ ਵਾਲਾ ਸਰੀਆ ਉਹੀ ਚੱਲੀ, ਮਤਲਬ ਮੈਕਸਿਮਮ ਚੱਲੀ ਜਾਂਦਾ, ਕਿਉਂਕਿ 100 ਨਹੀਂ ਕਹਿਣਾ ਚਾਹੀਦਾ, ਕੋਈ ਹੋ ਸਕਦਾ ਬੰਦਾ ਭਰਾ ਸਾਡਾ ਪਾਉਂਦਾ ਹੋਏ ਫਿਰ ਉਹਨੂੰ ਗੁੱਸਾ ਲੱਗੂਗਾ, ਠੀਕ ਹੈ, ਹੈਨਾ, ਸਾਰੇ ਨਹੀਂ, ਮੈਕਸਿਮਮ, ਹੈਨਾ।
ਉਹ ਹੀ ਚੱਲੀ ਜਾਂਦਾ। ਹੂੰ। ਹਾਂ, ਸਾਰੇ ਨਹੀਂ, ਵਿੱਚੋਂ ਕੋਈ ਵੀ। ਹੂੰ।
ਉਹ ਜਦੋਂ 16 mm ਦਾ ਤੁਸੀਂ ਕੋਈ ਵੀ ਲੈਂਟਰ ਵਾਲਾ ਕੱਚਾ ਸਰੀਆ ਲਾਓਗੇ, ਗੋਲ ਵੀ ਨਹੀਂ ਹੁੰਦਾ ਸਾਰੇ ਪਾਸੇ, ਉੱਚਾ ਨੀਵਾਂ ਹੁੰਦਾ, ਠੀਕ ਹੈ।
ਨਹੀਂ ਹੁੰਦਾ। ਹਾਂ।
ਫਿਰ ਇਹਦੇ ਵਿੱਚ ਨਾ ਅਸੀਂ 12 mm ਦੀ ਪਲੇਟ ਲਾਈ, ਉਹਨਾਂ ਨੇ 5 ਦੀ ਲਾਈ ਹੁੰਦੀ ਆ, ਠੀਕ ਹੈ।
ਓਕੇ, ਆਹ ਵਾਲੀ।
ਕੁਛ ਪਲੇਟ ਲਾਉਂਦੇ, ਕੁਛ ਇੱਥੇ 5 mm ਹੀ ਲਾ ਦਿੰਦੇ ਆ, ਤੇ ਉਹ ਬਹੁਤ ਜਲਦੀ ਇਹ ਘਸ ਜਾਂਦੀ ਆ, ਜਾਂ ਇਹ ਘਸ ਜੂਗੀ ਜਾਂ ਸਰੀਆ ਬੜੋ ਜਾਏਗਾ।
ਹੂੰ ਹੂੰ।
ਆਹ ਵਾਲਾ ਟੈਂਪਰਡ ਸਰੀਆ, ਇਹ ਸਾਰੇ ਪਾਸਿਓਂ ਗੋਲ ਹੋਏਗਾ, ਇਹ ਪੱਕਾ ਵੀ ਹੁੰਦਾ ਤੇ ਗੋਲ ਵੀ ਹੁੰਦਾ, ਜਿੱਦਾਂ ਖਰਾਦ ਦਾ ਟੂਲ ਨਹੀਂ ਲੱਗਿਆ ਇਦਾਂ ਹੁੰਦਾ।
ਵੈਰੀ ਗੁੱਡ। ਆਹ ਤਾਂ ਪੂਰੀ ਲੱਠ ਆ। ਹੂੰ ਹੂੰ
ਹੁਣ ਇਹਦੇ ਵਿੱਚ ਅਸੀਂ ਇੰਟਰਨਲੀ ਬੁਸ਼ ਲਾਤੇ,
ਹੂੰ
2 ਇੰਚ ਦਾ ਹੱਥ ਦੇਖੋ ਬਚਾ ਕੇ।
ਹੂੰ
ਹੁਣ ਜਿਹੜੀ ਚੀਜ਼ ਦਾ ਕੰਟੈਕਟ ਵੱਧ ਗਿਆ ਉਹਦੀ ਲਾਈਫ ਵੱਧ ਜਾਣੀ। ਅਸੀਂ ਕਹਿੰਦੇ ਇਹ ਮੇਰੇ ਹਿਸਾਬ ਨਾਲ ਤਾਂ ਟਰਾਲੀ ਦੀ ਲਾਈਫ ਟਾਈਮ ਹੀ ਮੰਨ ਕੇ ਚੱਲਿਓ, ਇਹ ਫਿਰਕੀ ਘਸਦੀ ਨਹੀਂ ਹੈ, ਠੀਕ ਹੈ।
ਹੂੰ।
ਇਹ ਫਰਕ ਹੋ ਗਿਆ।
ਵੀ ਜਿੰਨਾ ਮਰਜ਼ੀ ਯੂਜ਼ ਕਰ ਲਓ, ਵੀ ਬਾਬੇ ਦੀ ਮਿਹਰ ਇਹ ਨਹੀਂ ਜਾਊ ਕਿਤੇ।
ਹਾਂ, ਫੇਰ ਕੋਈ ਸਟੈਂਡ ਫੜ ਕੇ ਲਿਆਈ ਇੱਕ, ਜਿਹਦੇ ਵਿੱਚ ਪਿੰਨਾਂ ਪੱਤੀਆਂ ਪਾਈਆਂ ਹੁੰਦੀਆਂ।
ਹੂੰ।
ਫੇਰ ਸਾਡੀ ਟਰਾਲੀ 'ਚ ਤੁਸੀਂ ਆਹ ਦੇਖੋਗੇ, ਇਹ ਥਰੂ ਆਊਟ ਹੋਲ ਹੈ।
ਹਾਂਜੀ।
ਨਾਰਮਲੀ ਲੋਕ ਸਰੀਏ ਕੱਟ ਕੇ ਪਾਉਂਦੇ ਆ, ਕਿਉਂਕਿ ਇਹਨੂੰ ਸੁਰਾਖ ਮਾਰਨ ਦੇ ਟਾਈਮ ਬਹੁਤ ਲੱਗਦਾ।
ਹੂੰ
ਬਸ ਇਹਦਾ ਨੈਗੇਟਿਵ ਇੰਨਾ ਹੀ ਹੈ, ਪਹਿਲੇ ਪੋਜ਼ਿਟਿਵ ਇਹ ਕਿ ਇਹਦੀ ਮਜ਼ਬੂਤੀ ਬਹੁਤ ਹੈ, ਸਾਰੀ ਥਾਂ ਤੇ ਬਣ ਗਿਆ, ਠੀਕ ਹੈ, ਲੈਂਟਰ ਪੈ ਗਿਆ ਸਮਝ ਲਓ ਇਹਦਾ ਕਿਸਮ ਦਾ, ਇਹ ਟਰੋਲੀ ਚੂਕਦੀ ਨਹੀਂ ਹੈ।
ਹੂੰ ਹੂੰ ਹੂੰ। ਫਿਕਸ ਹੋ ਗਿਆ।
ਬਸ ਫਰਕ ਇੰਨਾ ਕੁ ਹੁੰਦਾ ਵੀ ਜਦੋਂ ਅਸੀਂ ਸਰੀਏ ਪਾਉਂਦੇ ਆ ਨਾ, ਕੋਈ 1-2 mm ਸਰੀਆ ਤੁਹਾਨੂੰ ਦੂਰੋਂ ਦੇਖੋਗੇ ਤਾਂ ਪਲੱਸ ਮਾਈਨਸ ਲੱਗਦਾ, ਬਸ ਉਹ ਨੈਗੇਟਿਵ, ਪਰ ਉਹਨਾਂ ਕੋਈ ਸਾਨੂੰ ਫਰਕ ਨਹੀਂ ਪੈਂਦਾ ਇੰਨਾ, ਠੀਕ ਹੈ।
ਹੂੰ ਹੂੰ ਹੂੰ। ਨਹੀਂ ਤਾਂ ਲਾਈਫ ਵੱਧਦੀ ਆ ਉਹਨੇ ਕਿਦਾ ਤਾਂ।
ਬਿਲਕੁਲ ਵੱਧ ਕੋਈ ਨਹੀਂ। ਫਿਰ ਆਹ ਫਿਰਕੀ ਦੇ ਕਈ ਆਹ ਲਾਤੀ ਹੈ, ਹੈ ਤਾਂ ਬਹੁਤ ਬੇਸਿਕ ਚੀਜ਼ ਹੈ।
ਹਾਂ। ਹੂੰ।
ਇਹਦੇ ਵਿੱਚ ਬਿਸਤਰਾ ਰੱਖਿਆ ਹੁੰਦਾ ਕਸਟਮਰ ਨੇ ਜਾਂ ਜ਼ਿਮੀਂਦਾਰ ਨੇ, ਹਨਾ।
ਹਾਂਜੀ।
ਜਦੋਂ ਬਾਰਿਸ਼ ਗੰਨਾ ਲੱਦਿਆ, ਬਾਰਿਸ਼ ਦਾ ਪਾਣੀ ਆ ਗਿਆ ਜਾਂ ਕੁਝ ਸੰਗਲ ਵੀ ਰੱਖਿਆ ਹੋਵੇ, ਇਹਦੇ ਵਿੱਚ ਪਾਣੀ ਵੜ ਜਾਂਦਾ।
ਹੂੰ ਹੂੰ। ਹਾਂ।
ਹੁਣ ਬਾਰੀ ਰਾਹੀਂ ਜਿਹੜਾ ਪਾਣੀ ਨਿਕਲਦਾ, ਇਹ ਪੱਤੀ ਰਾਹੀਂ ਇੱਥੋਂ ਸਲਾਈਡ ਹੋ ਕੇ ਬਾਹਰ ਆ ਜਾਣਾ, ਠੀਕ ਹੈ।
ਥੱਲੇ।
ਉਹ ਵਿੱਚ ਹੈ ਤਾਂ ਬਹੁਤ ਛੋਟੀ ਚੀਜ਼ ਹੈ।
ਛੋਟੀ ਚੀਜ਼ ਆ ਪਰ ਬਹੁਤ ਵੱਡੀ ਆ।
ਫਿਰ ਸਾਡਾ ਇੱਕ ਡਿਫਾਈਨ ਹੈ ਵੀ ਜੇ 19 ਫੁੱਟ ਤੋਂ ਛੋਟੀ ਟਰਾਲੀ ਹੋਵੇ, ਹਨਾ, ਉਹਦੇ ਤੇ 8 ਦਾ ਗਾਟਾ ਲੱਗਣਾ, ਉਹਦੇ ਅੰਦਰ ਪਲੇਟਾਂ ਭਰਾਉਣੀਆਂ, ਗਾਟੇ ਦੇ ਅੰਦਰ ਪਲੇਟਾਂ ਭਰਾਉਣੀਆਂ।
ਹੂੰ ਹੂੰ। ਓਕੇ।